ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸਰਬਜੀਤ ਸਿੰਘ ਹੈਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੋਂ। ਲਗਾਤਾਰ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਰਹੇ ਹਾਂ ਵੀ ਸਾਡੇ ਸਾਥੀਆਂ ਨੂੰ, ਅਜਨਾਲੇ ਦੇ ਸਾਥੀ ਜੱਗੇ ਨੂੰ ਬਦਮਾਸ਼ਾਂ ਤੋਂ ਖਤਰਾ, ਉਸਦੇ ਪਿੰਡ ਦੇ ਜਿਹੜੇ ਲੋਕ ਆ ਉਹਨਾਂ ਤੋਂ ਖਤਰਾ, ਪਰ ਪ੍ਰਸ਼ਾਸਨ ਨੇ ਇਸ ਗੱਲ ਵੱਲ ਗੌਰ ਨਹੀਂ ਕੀਤਾ। ਅੱਜ ਤੋਂ 4 ਮਹੀਨੇ ਪਹਿਲਾਂ ਵੀ, 5 ਮਹੀਨੇ ਪਹਿਲਾਂ ਵੀ ਸਾਡੇ ਸਾਥੀ ਤੇ ਜਿਹੜਾ ਵਾ ਉਹ ਹਮਲਾ ਕੀਤਾ ਗਿਆ ਸੀਗਾ ਤੇ 15 ਤਰੀਕ ਨੂੰ ਰਾਤ ਨੂੰ ਫੇਰ ਜਦੋਂ ਜੱਗਾ ਆਪਣੇ ਘਰ ਮੋਟਰਸਾਈਕਲ ਤੇ ਜਾ ਰਿਹਾ ਸੀਗਾ ਤਾਂ ਪਿੱਛੋਂ ਆਣ ਕੇ ਜਿਹੜਾ ਵਾ ਇਹਦੇ ਸਿਰ 'ਤੇ ਕਾਪਾ ਜਾਂ ਦਾਤਰ ਕਹਿ ਲਓ, ਉਹ ਮਾਰ ਕੇ ਇਹਨੂੰ ਜਿਹੜੀ ਮਾਰਨ ਦੀ ਕੋਸ਼ਿਸ਼ ਕੀਤੀ ਆ, ਜਿਸ 'ਚ ਇਹਦੀ ਜਾਨ ਤੇ ਬਚ ਗਈ, ਪਰ ਇਹ ਜੇਰੇ ਇਲਾਜ ਇਸ ਵੇਲੇ ਗੁਰੂ ਨਾਨਕ ਦੇਵ ਹਸਪਤਾਲ 'ਚ ਹੈ। ਪਰ ਅਸੀਂ ਪ੍ਰਸ਼ਾਸਨ ਤੋਂ ਬਦਮਾਸ਼ਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਪੂਰੀ ਪੰਜਾਬ ਦੀ ਟੀਮ ਆਪਣੇ ਕੱਲੇ ਕੱਲੇ ਆਗੂ, ਆਪਣੇ ਕੱਲੇ ਕੱਲੇ ਵਰਕਰ ਦੇ ਨਾਲ ਖੜੀ ਆ। ਜੱਗਾ ਸਾਡਾ ਇੱਕ ਸਿਰਕੱਢਵਾਂ ਆਗੂ ਆ, ਜਿਹੜਾ ਲੋਕ ਮਸਲਿਆਂ ਤੇ ਗੱਲ ਕਰਦਾ, ਜਿਹੜਾ ਨਸ਼ੇ ਬਾਬਤ ਸੰਘਰਸ਼ ਕਰਦਾ, ਜਿਹੜਾ ਪਿੰਡਾਂ ਦੀ ਜ਼ਮੀਨ ਬਚਾਉਣ ਦੀ ਗੱਲ ਕਰਦਾ, ਜਿਹੜਾ ਬੇਰੁਜ਼ਗਾਰੀ ਨੂੰ ਖਤਮ ਕਰਨ ਦੀ ਗੱਲ ਕਰਦਾ। ਪਰ ਅੱਜ ਉਹ ਜੱਗਾ ਵੀਰ, ਉਹ ਜੱਗੇ ਦੇ ਉੱਤੇ ਜਿਹੜਾ ਵਾ ਇਹ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਜਦ ਕਿ ਜੱਗਾ ਦੱਸਦਾ ਵੀ ਮੈਂ ਕਈ ਵਾਰੀ ਜਿਹੜਾ ਪ੍ਰਸ਼ਾਸਨ ਨੂੰ ਲਿਖਤੀ ਰੂਪ 'ਚ ਦਿੱਤਾ ਵੀ ਮੇਰਾ ਉਹ ਜਾਨੀ ਮਾਲੀ ਨੁਕਸਾਨ ਕਰ ਸਕਦੇ ਆ, ਕਿਸੇ ਵੇਲੇ ਵੀ ਕਰ ਸਕਦੇ ਆ। ਉਹਦੀ ਗੱਲ ਜਿਹੜੀ ਆ 5-4 ਮਹੀਨਿਆਂ 'ਚ ਸੱਚ ਸਾਬਤ ਹੋ ਗਈ, ਉਹਨੂੰ ਜਾਨੋਂ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ। ਹੁਣੇ ਮੇਰੀ ਗੱਲ ਡੀਐਸਪੀ, ਮੇਰੇ ਬੜੇ ਅੱਛੇ ਦੋਸਤ ਨੇ ਡੀਐਸਪੀ ਗੁਰਵਿੰਦਰ ਜੀ, ਉਹਨਾਂ ਨਾਲ ਗੱਲ ਹੋਈ। ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਕੱਲ੍ਹ ਤੱਕ ਉਹ ਬੰਦੇ ਜਿਹੜੇ ਆ, ਜਿਹੜੀਆਂ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਣਗੇ ਤੇ 307 ਦੀ ਜਿਹੜੀ ਧਾਰਾ ਮੈਂ ਉਹਨਾਂ ਤੇ ਲਗਾ ਦਿੱਤੀ ਆ, ਪਰ ਸਾਨੂੰ ਇੱਕ ਅੱਧੇ ਦਿਨ ਦਾ ਟਾਈਮ ਦਿਓ, ਅਸੀਂ ਉੱਤੇ ਕੰਮ ਕਰ ਰਹੇ ਹਾਂ। ਅਸੀਂ ਛੇਤੀ ਉਹਨਾਂ ਨੂੰ ਕੱਲ੍ਹ ਤੱਕ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਿਹੜਾ ਡੱਕ ਦਿਆਂਗੇ। ਪਰ ਸਵਾਲ ਇਹ ਨਹੀਂ, ਸਵਾਲ ਇਹ ਆ ਕਿ ਕਦੋਂ ਤੱਕ ਸਾਡੇ ਨੌਜਵਾਨਾਂ ਤੇ ਹਮਲੇ ਹੁੰਦੇ ਰਹਿਣਗੇ? ਜਿਹੜੇ ਨੌਜਵਾਨ ਕਾਨੂੰਨ ਵਿਵਸਥਾ ਨੂੰ, ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਲਈ, ਕਿਉਂਕਿ ਇਹ ਕੋਈ ਬਦਮਾਸ਼ ਨਹੀਂ, ਕਾਨੂੰਨ ਦਾ ਹੀ ਕੰਮ ਕਰ ਰਿਹਾ, ਕਾਨੂੰਨ ਨੂੰ ਸਥਿਰ ਬਣਾਈ ਰੱਖਣ ਲਈ ਕੰਮ ਕਰ ਰਿਹਾ, ਤੇ ਉਹਨਾਂ ਦੇ ਉੱਤੇ ਹਮਲੇ ਹੋਣਾ ਬੜੀ ਚਿੰਤਾ ਦੀ ਗੱਲ ਹੈ। ਪਰ ਅਸੀਂ ਸਾਰੇ ਬਦਮਾਸ਼ਾਂ ਨੂੰ ਤੇ ਇਸ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਸਮੁੱਚੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੇ ਹੋਰ ਹਮਦਰਦੀ ਸਾਡੀਆਂ ਜਥੇਬੰਦੀਆਂ ਆਪਣੇ ਭਰਾ ਨਾਲ ਖਲੋਤੀਆਂ। ਜੇ ਤੁਸੀਂ ਕਾਰਵਾਈ ਨਹੀਂ ਕਰੋਗੇ ਤੇ ਅਸੀਂ ਤੁਹਾਡੇ ਥਾਣਿਆਂ ਅੱਗੇ ਦਿਨਾਂ ਬੱਧੀ, ਮਹੀਨਿਆਂ ਬੱਧੀ, ਹਫ਼ਤਿਆਂ ਬੱਧੀ ਜਿਹੜਾ ਧਰਨਾ ਲਾ ਕੇ ਬੈਠਣ ਦੀ ਸਮਰੱਥਾ ਰੱਖਦੇ ਹਾਂ। ਪਰ ਜੇ ਤੁਸੀਂ ਸਾਡੀ ਜ਼ੋਰ ਅਜ਼ਮਾਈ ਵੇਖਣੀ ਆ ਉਹ ਵੀ ਤੁਹਾਨੂੰ ਅਸੀਂ ਦਿਖਾ ਦਾਂਗੇ, ਪਰ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ, ਉਹ ਬਦਮਾਸ਼ਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਿਹੜਾ ਵਾ ਉਹ ਡੱਕ ਦਿਓ ਕਿ ਵੀ ਅਸੀਂ ਕੱਲ੍ਹ ਵੀ ਹਲੇ ਧਰਨਾ ਸਾਡੀ ਨੌਜਵਾਨ ਸਭਾ ਤੇ ਹੋਰ ਸਾਡੀਆਂ ਜਮਹੂਰੀ ਜਥੇਬੰਦੀਆਂ ਨੇ ਤੁਹਾਡੇ ਥਾਣੇ ਅੱਗੇ ਲਾਇਆ। ਪਰ ਜੇ ਸਾਡੀ ਕਿਧਰੇ ਸੁਣਵਾਈ ਨਾ ਹੋਈ, ਅਸੀਂ ਚੱਕਾ ਜਾਮ ਕਰਕੇ ਅਜਨਾਲੇ ਦਾ ਤੁਹਾਨੂੰ ਦੱਸਾਂਗੇ ਵੀ ਅਸੀਂ ਕੌਣ ਹੁੰਦੇ ਹਾਂ। ਹੁਣ ਮੈਂ ਆਪਣੇ ਜੱਗੇ ਵੀਰ ਨੂੰ ਦੱਸਾਂਗਾ ਵੀ ਉਹਨਾਂ ਕੀ ਘਟਨਾ ਵਾਪਰੀ ਤੇ ਉਸਨੇ ਇਹ ਕਾਹਦੀ ਗੱਲੋਂ ਇਸ ਤੇ ਜਿਹੜੀ ਘਟਨਾ ਵਾਪਰੀ ਹੈ।
ਆਪਣੇ ਸਾਥੀ ਜਸਕਰਨ ਸਿੰਘ, ਗੁਰਸ਼ਰਨ ਸਿੰਘ, ਹਰਮਨ ਸਿੰਘ ਤੇ ਇੱਕ ਸਾਥੀ ਹੋਰ ਇਹਨਾਂ ਦੇ ਨਾਲ ਸੀ।
ਉੱਚਾ ਬੋਲਿਓ। ਕਿਹੜਾ ਪਿੰਡ ਇਹਨਾਂ ਦਾ?
ਇਹਨਾਂ ਦਾ ਕਮੀਰਪੁਰਾ ਬੱਲ ਲਵੇ ਦਰਿਆ।
ਅੱਛਾ, ਤੇ ਇਹਨਾਂ ਨੇ ਕੀ ਕੀਤਾ ਇਹਨਾਂ ਨੇ?
ਇਹਨਾਂ ਨੇ ਰਸਤਾ ਰੋਕ ਕੇ ਮੇਰੇ ਜਿਹੜਾ ਤੇਜ਼ ਧਾਰ ਹਥਿਆਰ ਦਾ ਵਾਰ ਕੀਤਾ ਸਿਰ 'ਤੇ।
ਅੱਛਾ।
ਇਹਨਾਂ ਬੁਰੀ ਤਰ੍ਹਾਂ ਨਾਲ ਮੈਨੂੰ ਮਾਰ ਕੇ ਸੁੱਟ ਦਿੱਤਾ।
ਕਾਰਨ ਕੀ ਸੀਗਾ?
ਕਾਰਨ ਵੀ ਮੈਂ ਪਿੰਡਾਂ ਦੇ ਜਿਹੜੇ ਗਰੀਬ ਲੋਕ ਨੇ ਜਾਂ ਜਿਨ੍ਹਾਂ ਦੇ ਕੋਈ ਨਹੀਂ ਸੁਣਵਾਈ ਹੁੰਦੀ, ਉਹਨਾਂ ਦੇ ਮੈਂ ਕੰਮ ਕਰਦਾ ਵਾਂ। ਇੱਕ ਮੈਂ ਪਿੰਡ ਦਾ ਕੰਮ ਕੀਤਾ ਛੱਪੜ ਦਾ, ਜਿਹਦੀ ਰੰਜਿਸ਼ ਨੂੰ ਲੈ ਕੇ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਵਾ। ਇਹਨਾਂ ਨੇ ਪਹਿਲਾਂ ਵੀ ਮੇਰੇ ਤੇ ਹਮਲਾ ਕੀਤਾ ਸੀ। ਇਹ ਸਰਕਾਰ ਦੇ ਬੰਦੇ ਨੇ।
ਜਦੋਂ ਇਹਨਾਂ ਪਹਿਲਾਂ ਹਮਲਾ ਕੀਤਾ ਸੀਗਾ ਤੇ ਤੁਸੀਂ ਸਰਕਾਰ ਨੂੰ ਦੱਸਿਆ ਨਹੀਂ, ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਨਹੀਂ?
ਡੀਐਸਪੀ ਅਜਨਾਲਾ ਸਾਹਿਬ ਦੇ ਧਰਨਾ ਲਾਇਆ ਸੀ।
ਅੱਛਾ, ਪਹਿਲਾਂ?
ਹਾਂਜੀ, ਜਿਨ੍ਹਾਂ ਆਪਣੇ ਸਬ ਇੰਸਪੈਕਟਰ ਲਖਵਿੰਦਰ ਸਿੰਘ ਦੀ ਡਿਊਟੀ ਲਾਈ ਸੀ, ਪਰ ਉਹਨਾਂ ਨੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ।
ਤੇ ਹੁਣ ਆਪ ਜੀ ਕੀ ਮੰਗ ਕਰਦੇ ਜੀ?
ਮੈਂ ਮੰਗ ਕਰਦਾ ਵਾਂ ਵੀ ਇਸ ਤੋਂ ਪਹਿਲਾਂ ਮੇਰੀ ਵਾਈਫ ਨੇ ਡੀਐਸਪੀ ਅਜਨਾਲਾ, ਐਸਐਚਓ, ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਦਰਖਾਸਤਾਂ ਉੱਚ ਅਧਿਕਾਰੀਆਂ ਨੂੰ ਭੇਜੀਆਂ ਨੇ ਵੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਤੇ ਮੇਰੇ ਜਿਹੜੇ ਘਰ ਵਾਲੇ ਨੂੰ ਇਹਨਾਂ ਤੋਂ ਖਤਰਾ ਵਾ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਧੰਨਵਾਦ ਵੀਰ ਜੀ, ਤੋਂ ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਅਸੀਂ ਜੱਗਾ ਸਿੰਘ ਨੂੰ ਭਰੋਸਾ ਦਵਾਉਂਦੇ ਹਾਂ, ਤੂੰ ਆਪਣੇ ਪਰਿਵਾਰ ਦੀ ਚਿੰਤਾ ਨਹੀਂ ਕਰਨੀ, ਅਸੀਂ ਬੈਠੇ ਹਾਂ। ਜਿੱਥੇ ਤੂੰ ਸਾਡਾ ਨੌਜਵਾਨ ਸਾਥੀ ਆ, ਜਿੱਥੇ ਤੇਰੀ ਮਾਂ ਹੈ ਉੱਥੇ ਸਾਡੀ ਮਾਂ ਆ, ਜਿੱਥੇ ਤੇਰੀ ਭੈਣ ਹੈ ਉੱਥੇ ਸਾਡੀ ਵੀ ਭੈਣ ਆ ਉਹ। ਅਸੀਂ ਤੇਰੇ ਨਾਲ ਚਟਾਨ ਵਾਂਗੂ ਖੜੇ ਹਾਂ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਸਮੁੱਚੀ ਲੀਡਰਸ਼ਿਪ, ਸਮੁੱਚੇ ਆਗੂ ਤੇਰੇ ਨਾਲ ਖੜੇ ਆ। ਤੇ ਜੇ ਸਾਨੂੰ ਕਿਤੇ ਇਸ ਕਾਰਵਾਈ 'ਚ ਕਾਹਨੋਂ ਲੱਗੀ ਤੇ ਅਸੀਂ ਅਜਨਾਲਾ ਥਾਣਾ ਫਿਰ ਦੁਬਾਰਾ ਤੋਂ ਘੇਰਾਂਗੇ, ਇਹ ਅਸੀਂ ਜਿਹੜਾ ਐਲਾਨ ਕਰਦੇ ਹਾਂ। ਪਰ ਸਾਨੂੰ ਫਿਰ ਵੀ ਡੀਐਸਪੀ ਸਾਹਿਬ ਤੇ ਭਰੋਸਾ ਵੀ ਉਹ ਸਾਨੂੰ ਜਿਹੜੀ ਆ ਕਾਰਵਾਈ ਕੱਲ੍ਹ ਤੱਕ ਕਰਕੇ ਦੇਣਗੇ, ਨਹੀਂ ਤੇ ਫਿਰ ਅਸੀਂ ਜਿਹੜਾ ਅਗਲੇਰੀ ਜਿਹੜੀ ਕਾਰਵਾਈ ਉਹ ਸੋਚਾਂਗੇ।
ਇਹਨਾਂ ਨੇ ਇਸ ਤੋਂ 5-7 ਦਿਨ ਪਹਿਲਾਂ ਇਹਨਾਂ ਨੇ ਇੱਕ ਹੋਰ ਗਰੀਬ ਪਰਿਵਾਰ ਤੇ ਹਮਲਾ ਕੀਤਾ, ਸਾਰਾ ਪਰਿਵਾਰ ਵੱਢ ਦਿੱਤਾ, ਉਹਨਾਂ ਦੇ ਘਰ ਨੂੰ ਅੱਗ ਲਾ ਦਿੱਤੀ। ਬਾਏ ਨੇਮ ਇਹਨਾਂ ਤੇ ਐਫਆਈਆਰ ਦਰਜ ਹੋਈ। ਇਹਨਾਂ ਤੇ ਪਹਿਲਾਂ ਵੀ ਤਿੰਨ ਚਾਰ ਐਫਆਈਆਰਾਂ ਦਰਜ ਹੈ, ਪਰ ਸਰਕਾਰ ਦੇ ਬੰਦੇ ਹੋਣ ਕਰਕੇ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ।
ਦੋਸਤੋ, ਸਰਕਾਰ ਇੱਕ ਪਾਸੇ ਬਦਮਾਸ਼ੀ ਨੂੰ ਖਤਮ ਕਰਨ ਦੀ ਗੱਲ ਕਰਦੀ ਹੈ, ਨਸ਼ਾ ਨੂੰ ਖਤਮ ਕਰਨ ਦੀ ਗੱਲਾਂ ਕਰਦੀ, ਪਰ ਜਿੰਨੀ ਚੀਜ਼ ਇਹ ਦੱਬਣ ਦੀ ਕੋਸ਼ਿਸ਼ ਕਰ ਰਹੇ ਆ, ਕਾਗਜ਼ਾਂ ਚੋਂ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ, ਸਿਰਫ ਕਾਗਜ਼ੀ ਗੱਲਾਂ। ਓਨਾ ਹੀ ਜਿਹੜਾ ਬਦਮਾਸ਼ੀ ਵਧ ਰਹੀ ਆ, ਓਨਾ ਗੈਂਗਸਟਰਵਾਦ ਵਧ ਰਿਹਾ, ਓਨਾ ਹੀ ਨਸ਼ਾ ਵਧ ਰਿਹਾ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਜਮਹੂਰੀ ਲੋਕ, ਅਮਨ ਪਸੰਦ ਲੋਕ, ਜਿੰਨੀਆਂ ਸੰਘਰਸ਼ੀਲ ਜਥੇਬੰਦੀਆਂ ਤੇ ਸਾਡੀ ਨੌਜਵਾਨ ਸਭਾ ਦੇ ਖਾਸ ਕਰਕੇ ਆਗੂ, ਉਹਨਾਂ ਨੂੰ ਬੇਨਤੀ ਵੀ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਬੋਲੀ, ਅੰਨੀ ਬੋਲੀ ਗੂੰਗੀ ਸਰਕਾਰ ਦੇ ਕੰਨਾਂ ਤੱਕ ਜਾਵੇ ਤੇ ਅੰਨੇ ਗੂੰਗੇ ਬੋਲੇ ਪ੍ਰਸ਼ਾਸਨ ਦੇ ਕੰਨਾਂ ਤੱਕ ਇਹ ਜਿਹੜੀ ਸਾਡੀ ਆਵਾਜ਼ ਜਾਵੇ ਵੀ ਸਾਡੇ ਲੋਕਾਂ ਨਾਲ ਧੱਕਾ ਨਾ ਕਰੋ। ਜੇ ਅਸੀਂ ਧੱਕੇ ਤੇ ਉਤਰ ਆਏ ਤੇ ਅਸੀਂ ਬਖਸ਼ਣਾ ਕੋਈ ਨਹੀਂ ਜੀ।